ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੱਲ ਕਰ ਲੱਗਿਆ ਤੇ ਸ਼ਰੋਮਨੀ ਅਕਾਲੀ ਦਲ ਦੀ ਅਕਸਰ ਵੀਡੀਓ ਵੇਖਦੇ ਆ ਕਿ ਬਾਗੀ ਅਕਾਲੀ ਦਲ ਦੀਆਂ ਨੇ ਇਹ ਕਰਤਾ ਬਾਗੀ ਅਕਾਲੀ ਦਲਦਿਆਂ ਨੇ ਇਹ ਕਰਤਾ ਅੱਜ ਆਪਣੇ ਜਿਹੜੇ ਕਹਿ ਲੋ ਸੁਖਬੀਰ ਸਿੰਘ ਬਾਦਲ ਅੱਜ ਉਹ ਇਹ ਕਹਿਣਗੇ ਅੱਜ ਉਹ ਇਹ ਕਹਿਣਗੇ ਸਭ ਤੋਂ ਵੱਡੀ ਗੱਲ ਤੇ ਆ ਕਿ ਨਾ ਤਾਂ ਸੁਖਬੀਰ ਬਾਦਲ ਨੂੰ ਪੰਜਾਬ ਪਿਆਰਾ ਸੀ ਤੇ ਨਾ ਹੀ ਇਹਨਾਂ ਬਾਗੀਆਂ ਨੂੰ ਪੰਜਾਬ ਪਿਆਰਾ ਜੇਕਰ ਪੰਜਾਬ ਪਿਆਰਾ ਹੁੰਦਾ ਤੇ ਭਾਈ ਸਾਹਿਬ ਜਦੋਂ ਇਹਨਾਂ ਦੀ ਸਰਕਾਰ ਚੱਲਦੀ ਸੀ ਇਹ ਬਾਗੀ ਉਦੋਂ ਹੀ ਹੋ ਜਾਂਦੇ ਹੁਣ ਮੇਰੀਆਂ ਗੱਲਾਂ ਤੇ ਭਵੇਂ ਲੋਕਾਂ ਨੂੰ ਗੁੱਸੇ ਆਉਣ ਭਵੇਂ ਜੋ ਮਰਜੀ ਕਹਿਣ ਪਰ ਅਸਲ ਦੇ ਵਿੱਚ ਮਲਾਈਆਂ ਖਾਨ ਤੋਂ ਬਾਅਦ ਅੱਜ ਬਾਗੀ ਹੁੰਦਾ ਕੋਈ ਫਾਇਦਾ ਨਹੀਂ ਅੱਜ ਗੱਲ ਹੋ ਰਹੀ ਆ ਪੰਥ ਦੀ ਅੱਜ ਪੰਥ ਦੀ ਗੱਲ ਕਿਉਂ ਹੋ ਰਹੀ ਆ ਪੰਥ ਦੀ ਗੱਲ ਤਾਂ ਹੋ ਰਹੀ ਆ ਕਿ ਅੱਜ ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੰਥ ਦੇ ਨਾਮ ਤੇ ਲੋਕ ਹੁਣ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਉਂਦੇ ਤੇ ਪੰਥ ਦੇ ਨਾਮ ਤੇ ਉਹਨਾਂ ਨੂੰ ਵੋਟ ਪਾਉਂਦੇ ਆ ਜਿਹੜੇ ਪੰਥ ਲਈ ਬੋਲਦੇ ਆ ਤੇ ਅੱਜ ਫਿਰ ਜਿਹੜੇ ਬਾਕੀ ਹੋਏ ਆ ਜੇਕਰ ਉਹ ਅੱਜ ਪੰਥ ਦੀ ਗੱਲ ਕਰਦੇ ਆ ਕਿ ਉਹਨਾਂ ਨੇ ਪੰਥ ਦੀ ਗੱਲ ਉਦੋਂ ਨਹੀਂ ਕੀਤੀ ਜਦੋਂ ਪੰਥ ਜਦੋਂ ਇਹਨਾਂ ਦੀ ਪਾਰਟੀ ਸੀ ਉਹਦਾ ਪੰਥ ਦੇ ਲੋਕਾਂ ਦੀ ਗੱਲ ਕਿਉਂ ਨਹੀਂ ਕੀਤੀ ਉਸ ਟਾਈਮ ਤੇ ਤਾਂ ਮੈਂ ਇੱਕ ਗੱਲ ਕਹੂੰਗਾ ਚਾਹੇ ਬਾਗੀ ਹੋਣ ਚਾਹੇ ਬਿਨ ਬਾਗੀ ਹੋਣ ਜਿਹੜੇ ਸ਼ਰੋਮਣੀ ਅਕਾਲੀ ਦਲ ਦੇ ਵਿੱਚ ਉਹਨਾਂ ਕੋਲ ਗੱਡੀਆਂ ਤਕੜੀਆਂ ਤਕੜੀਆਂ ਭਾਵੇਂ ਜ਼ਮੀਨਾਂ ਥੋੜੀਆਂ ਹੋਣ ਥਾਣੇ ਕਚਹਿਰੀ ਦੇ ਵਿੱਚ ਚੱਲਦੇ ਸੀ ਤੇ ਉਦੋਂ ਇਹ ਕਹਿ ਜਾਂਦਾ ਸੀ ਮਾਨ ਸਿੰਘ ਆ ਰਿਹਾ ਜੀ ਫੁਲਾਨੇ ਸਿੰਘ ਦਾ ਫੋਨ ਆਇਆ ਦੇਰੇ ਵਿੱਚ ਫੋਨੋਂ ਬਾਅਦ ਜਿਉ ਤਾਂ ਫਲਾਣੇ ਲੀਡਰ ਦਾ ਫੋਨ ਆ ਗਿਆ ਅੱਜ ਉਹ ਰਾਜਿਆਂ ਵਾਲੀ ਜ਼ਿੰਦਗੀ ਜੀ ਕੇ ਤੇ ਅੱਜ ਪਤਾ ਕਿ ਜਿਹੜਾ ਲੋਕ ਅੱਜ ਪੰਜਾਬ ਦੇ ਲੋਕ ਆ ਅੱਜ ਉਹਨਾਂ ਤੋਂ ਪਾਸੇ ਹੋ ਗਏ ਆ ਇਸ ਕਰਕੇ ਅੱਜ ਬਾਤਨਾ ਦੀ ਗੱਲ ਹੋ ਰਹੀ ਆ ਔਰ ਮੈਂ ਇਹ ਵੀ ਕਹਿ ਦੇਵਾਂ ਕਿ ਤੁਸੀਂ ਚਾਹੇ ਬਾਗੀਆਂ ਚਾਹੇ ਬਿਨ ਬਾਗੀਆਂ ਸ਼ਰੋਮ ਨਹੀਂ ਅਕਾਲੀ ਦਲ ਇੱਕ ਖੇਤਰੀ ਪਾਰਟੀ ਸੀ ਜਿਨੇ ਖੇਤਰ ਦਾ ਸਵਾਰਨਾ ਸੀ ਪਰ ਇਹਨੇ ਖੇਤਰ ਦਾ ਨਹੀਂ ਆਪਦੇ ਘਰ ਦਾ ਸਵਾਰਿਆ ਤੇ ਅੱਜ ਜੋ ਮਰਜ਼ੀ ਕਹੀ ਜਾਓ ਕਿ ਤੁਸੀਂ ਪੰਜਾਬ ਦੇ ਲੋਕਾਂ ਦਾ ਕੁਝ ਸਵਾਰੋਗੇ ਯਾਦ ਕਰੋ ਤੁਹਾਡੀ ਸਰਕਾਰ ਹੋਵੇ ਤੁਹਾਡੀ ਸਰਕਾਰ ਦੇ ਵਿੱਚ ਲੋਥੇ ਸਾਡੇ ਪੰਜਾਬ ਦੀ ਨੌਜਵਾਨੀ ਚਿੱਟੇ ਦੇ ਵਿੱਚ ਤਬਾਹ ਹੋਈ ਜਾਂਦੀ ਹੋਵੇ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਵੇਚਦੇ ਸੀ ਪਰ ਜਿਵੇਂ ਅੱਜ ਤੁਸੀਂ ਕਹਿੰਨੇ ਆ ਕਿ ਅੱਜ ਦੀ ਸਰਕਾਰ ਦੇ ਵਿੱਚ ਆਹ ਨਸ਼ੇ ਨਾਲ ਜ਼ਿੰਦਗੀ ਤਬਾਹ ਹੋ ਗਈ ਆ ਤੇ ਫਿਰ ਤੁਹਾਡੀ ਵੀ ਸਰਕਾਰ ਦੇ ਵਿੱਚ ਇਹ ਜਿਹੜਾ ਨਸ਼ਾ ਇਹ ਚਿੱਟਾ ਇਹ ਜਦੋਂ ਆਇਆ ਇਹਨੇ ਕਈ ਨੌਜਵਾਨਾਂ ਦੀ ਜ਼ਿੰਦਗੀ ਤਬਾਹ ਕਰਤੀ ਆ ਉਸ ਟਾਈਮ ਤੇ ਤਾਂ ਕੋਈ ਬਾਗੀ ਨਹੀਂ ਹੋਇਆ ਉਸ ਟਾਈਮ ਤੇ ਇਹ ਨਹੀਂ ਸੋਚਿਆ ਕਿ ਪੰਥ ਦੇ ਜਿਹੜੇ ਕਹ ਲੋ ਪੰਥ ਦੇ ਨਾਲ ਜੁੜੇ ਹੋਏ ਉਹਨਾਂ ਦੇ ਨੌਜਵਾਨ ਉਹਨਾਂ ਦੇ ਧੀਆਂ ਪੁੱਤ ਚਿੱਟੇ ਦੇ ਵਿੱਚ ਤਬਾਹ ਹੋ ਰਹੇ ਆ ਤੇ ਅਸੀਂ ਅੱਜ ਬਾਕੀ ਹੁੰਨੇ ਆ ਉਸ ਟਾਈਮ ਤੇ ਕੋਈ ਬਾਕੀ ਨਹੀਂ ਹੋਇਆ ਜਿੰਨੀਆਂ ਪਾਰਟੀਆਂ ਉਹ ਸਰਕਾਰ ਦੇ ਰਹਿੰਦੇ ਆ ਕੋਈ ਬਾਕੀ ਨਹੀਂ ਹੁੰਦਾ ਚਾਹੇ ਅੱਜ ਕਾਂਗਰਸ ਦੇ ਵਿੱਚੋਂ ਝਾੜੂ ਦੇ ਵਿੱਚ ਗਏ ਹੋਣ ਔਰ ਜਦੋਂ ਝਾੜੂ ਦੀ ਸਰਕਾਰ ਜਾਂਦੀ ਰਹੀ ਉਦੋਂ ਬਹੁਤ ਸਾਰੇ ਬਾਗੀ ਹੋਣਗੇ ਬਸ ਇਹ ਬਾਗੀ-ਬਾਕੀ ਚੱਲਦਾ ਰਹਿੰਦਾ ਬਾਗੀ ਕੋਈ ਨਹੀਂ ਹੁੰਦਾ ਸਾਰਿਆਂ ਨੇ ਆਪਦੇ ਧੀਆਂ ਪੋਤਾਂ ਦਾ ਜਿਹੜਾ ਕਰੋ ਉਹ ਵੇਖਾ ਉਹ ਸੈਟਲ ਉਹਨਾਂ ਦੇ 3 ਪੁੱਤ ਤੇ ਰੂਲੇ ਕੌਣ ਫਿਰਦੇ ਆ ਪੰਜਾਬ ਦੇ ਲੋਕ ਰੂਲੇ ਫਿਰਦੇ ਆ ਇਹਨਾਂ ਦੇ 3 ਪੁੱਤ ਦੋ ਟੰਗ ਦੀ ਰੋਟੀ ਪਿੱਛੇ ਉਹ ਸੱਤ ਸਮੁੰਦਰੋਂ ਪਾਰ ਜਾ ਕੇ ਬਹਿ ਗਏ ਪਰ ਇਹਨਾਂ ਦੀ ਕਦੇ ਗੱਲ ਤੁਸੀਂ ਨਹੀਂ ਕੀਤੀ ਤੁਸੀਂ ਆ ਮੈਂ ਤਾਂ ਇਹ ਕਹੂੰਗਾ ਕਿ ਤੁਸੀਂ ਲੋਕ ਸਾਰੇ ਸੱਤਾ ਦੇ ਨਜ਼ਾਰੇ ਲੈਣ ਆਲੇ ਆ ਜਦੋਂ ਸੱਤਾ ਨਾਲ ਰਵੇ ਉਦੋਂ ਰੌਲਾ ਪਾਉਣ ਆਲੇ ਆ ਅੱਜ ਜੇ ਗੱਲ ਕਰੀਏ ਜੇਕਰ ਸ਼ਰੋਮਨੀ ਅਕਾਲੀ ਦਲ ਦੇ ਵਿੱਚੋਂ ਬਾਗੀ ਹੋਈ ਇਹ ਕਹਿੰਦੇ ਆ ਕਿ ਇਹਨਾਂ ਨੇ ਕਦੇ ਗੱਲ ਨਹੀਂ ਕੀਤੀ ਲੋਕਾਂ ਦੀ ਜਾਂ ਪੰਥ ਦੀ ਤਾਂ ਭਰਾਵੋ ਗੱਲ ਵਾਕਾ ਨਹੀਂ ਕੀਤੀ ਪਰ ਉਸ ਟਾਈਮ ਤੇ ਬੋਲਦੇ ਸਾਨੂੰ ਵੀ ਪਤਾ ਲੱਗਦਾ ਤੁਹਾਡੇ ਕੋਲ ਅੱਜ ਫੋਰਸਾਂ ਤੁਹਾਡੇ ਕੋਲ ਗਨਮੈਨ ਤੁਹਾਡੇ ਕੋਲ ਚੰਗੀਆਂ ਪ੍ਰੋਪਰਟੀਆਂ ਇਹ ਤੁਸੀਂ ਦੱਸੋ ਕਿ ਪੰਜਾਬ ਦੇ ਲੋਕ ਜਿਨ੍ਹਾਂ ਦੇ ਤੁਸੀਂ ਆਪਦੇ ਆਪ ਨੂੰ ਨੌਕਰ ਕਹਿਨੇ ਆ ਕਿ ਅੱਜ ਉਹ ਪੰਜਾਬ ਦੇ ਲੋਕਾਂ ਕੋਲ ਤੁਹਾਡੇ ਮਾਲਕਾਂ ਕੋਲ ਇਹ ਸਭ ਕੁਝ ਹੈਗਾ ਤੁਹਾਡੇ ਜਿਹੜੇ ਪੰਜਾਬ ਦੇ ਮਾਲਕਾ ਜਿਹੜੇ ਤੁਹਾਨੂੰ ਵੋਟਾਂ ਪਾ ਕੇ ਜਿਤਾ ਦਿੰਦੇ ਸੀ ਅੱਜ ਵੀ ਉਹ ਲੋਕ ਗਰੀਬ ਬੈਠਿਆ ਤੇ ਤੁਸੀਂ ਆਟਾ ਰਾਂਛਨ ਦਾਲ ਦਿਆਂ ਸਕੀਮਾਂ ਨੂੰ ਬਹੁਤ ਵੱਡੀਆਂ ਕਹਿ ਕੇ ਮੁੱਛਾ ਮਰੋੜਦੇ ਸੀ ਤੇ ਤੁਸੀਂ ਦੱਸੋ ਕਿ ਲੋਕਾਂ ਨੂੰ ਦਿੱਤਾ ਕੀ ਆ ਸਕੂਲ ਤੁਸੀਂ ਨਹੀਂ ਦੇ ਸਕੇ ਉਦੋਂ ਤਾਂ ਬਾਕੀ ਨਹੀਂ ਕੋਈ ਹੋਇਆ ਉਦੋਂ ਇਹ ਚੀਜ਼ ਦਾ ਰੌਲਾ ਨਹੀਂ ਪਾਇਆ ਕਿ ਬਾਦਲ ਸਾਹਿਬ ਅੱਜ ਆ ਜਿਹੜੇ ਕੱਚੇ ਤੇ ਆਪਕਾ ਤੁਹਾਡੇ ਦਰਬਾਰੇ ਆਏ ਆ ਇਹਨਾਂ ਤੇ ਲਾਠੀ ਚਾਰਜ ਨਹੀਂ ਕਰਾਉਣਾ ਆਪਨੇ ਬਾਦਲ ਸਾਹਿਬ ਅੱਜ ਤੁਹਾਡੇ ਦਰਬਾਰੇ ਆ ਗਰੀਬ ਮਜ਼ਦੂਰ ਆਏ ਆ ਇਹਨਾਂ ਦੀ ਆਪਾਂ ਗੱਲ ਸੁਣੀਏ ਬਾਦਲ ਸਾਹਿਬ ਅੱਜ ਤੁਹਾਡੇ ਬਾਹਰ ਦੇ ਬਾਹਰ ਬੈਠੇ ਆ ਕਿਸਾਨ ਇਹਨਾਂ ਤੇ ਕੋਈ ਲਾਠੀ ਚਾਰਜ ਨਹੀਂ ਕਰਾਉਣਾ ਯਾਰ ਤੁਸੀਂ ਕਿਵੇਂ ਕਹਿ ਸਕਦੇ ਆ ਕਿ ਤੁਸੀਂ ਲੋਕਾਂ ਦੀ ਗੱਲ ਕਰਦੇ ਆ ਜੇਕਰ ਤੁਸੀਂ ਪੰਥ ਦੀ ਗੱਲ ਕਰਦੇ ਆ ਤੇ ਪੰਥ ਦੇ ਨਾਲ ਜੁੜੇ ਹੋਏ ਅੱਜ ਜਿਹੜੇ ਸਾਡੇ ਲੋਕ ਆ ਅੱਜ ਪੰਜਾਬ ਦੇ ਜਿਹੜੇ ਸਿੱਖ ਮੈਂ ਸਾਰੇ ਪੰਜਾਬ ਦੀ ਗੱਲ ਹੀ ਕਰਦਾ ਜਿਹੜੇ ਗਰੀਬ ਤੇ ਗਰੀਬ ਲੋਕ ਆ ਚਾਹੇ ਉਹ ਕਿਸੇ ਕਮਿਊਨਿਟੀ ਕਿਸੇ ਜਾਤਿਆਂ ਕਿਸੇ ਧਰਮ ਦੇ ਆ ਯਾਦ ਰੱਖੋ ਗੱਲ ਕਿ ਅੱਜ ਉਹਨਾਂ ਦੇ ਬੱਚੇ ਪਰ ਲੈ ਕੇ ਦਿਹਾਰੀਆਂ ਕਰਦੇ ਫਿਰਦੇ ਆ ਤੇ ਤੁਹਾਡੇ ਬੱਚੇ ਪੜਾ ਅਨਪੜ੍ਹ ਵੀ ਹੋਣ ਉਹ ਤਾਂ ਵੀ ਸਾਡੇ ਤੇ ਆ ਕੇ ਰਾਜ ਕਰਦੇ ਆ ਦੱਸੋ ਇਹਦੇ ਵਿੱਚ ਕਸੂਰ ਕੀ ਦਾ ਤੁਸੀਂ ਸਕੂਲਾਂ ਦਾ ਰੌਲਾ ਨਹੀਂ ਪਾਇਆ ਤੁਸੀਂ ਇਹੋ ਜਿਹੇ ਸਕੂਲ ਨਹੀਂ ਕੀਤੇ ਕਿ ਮੁੱਖ ਮੰਤਰੀ ਆਪਦੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਪੜ੍ਹਾ ਲਵੇ ਤੁਸੀਂ ਹਸਪੀਟਲ ਚੰਗੇ ਨਹੀਂ ਕਰਾਏ ਤੇ ਜਦੋਂ ਮਹਾਮਾਰੀ ਆਈ ਸੀ ਉਦੋਂ ਬਾਦਲ ਸਾਹਿਬ ਖੁਦ ਜਾ ਕੇ ਦਿੱਲੀ ਦਾਖਲ ਹੋਏ ਸੀ ਜੇ ਇਹ ਗੱਲਾਂ ਝੂਠਾ ਤਾਂ ਬੇਚੱਕ ਦੀ ਗੋਲੀ ਮਾਰ ਦੋ ਪਰ ਇਹ ਸਚਾਈ ਇਹ ਆ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਗੱਲਾਂ ਦੇ ਵਿੱਚ ਲਾ ਕੇ ਤੁਸੀਂ ਗੱਲਾਂ ਦੇ ਵਿੱਚ ਪੈਂਦੇ ਪੈਂ ਪੁਲੂਸ ਪਲਾਸ ਕੇ ਆਪ ਦੇ ਨਾਲ ਤਾਂ ਤੋੜ ਲਿਆ ਸਾਡੇ ਨਾਲ ਤਾਂ ਉਹ ਗੱਲ ਹੋ ਗਈ ਆ ਮੇਰਾ ਜੋਬਨ ਪੀਤਾ ਲੱਖਾਂ ਨੇ ਅਸੀਂ ਪੂਰੇ ਦੇ ਪੂਰੇ ਤੁਸੀਂ ਸਾਡਾ ਖੂਨ ਤੱਕ ਪੀ ਲਿਆ ਫਿਰ ਵੀ ਅਸੀਂ ਸਾਨੂੰ ਤੁਸੀਂ ਧੰਨ ਕੋ ਕਿ ਅਸੀਂ ਤੁਹਾਡੇ ਆਚਾ ਪਲੂਸਾਂ ਤੋਂ ਫਿਰ ਵੀ ਬਚੇ ਆਉਨੇ ਆ ਜੇਕਰ ਤੁਹਾਨੂੰ ਪੰਜਾਬ ਦਾ ਫਿਕਰ ਆ ਤੇ ਆਹ ਕਰੋੜਾਂ ਰੁਪਇਆ ਬੈਨਰਾਂ ਤੇ ਲਾਉਣ ਦੀ بجائے ਤੁਸੀਂ ਪੰਜਾਬ ਦੇ ਲੋਕਾਂ ਦਾ ਭਲਾ ਕਰਾਉਂਦੇ ਪਰ ਅੱਜ ਬਾਕੀ ਹੋ ਗਏ ਆ ਕਾਰਨ ਕੀ ਆ ਤਾਂ ਕਿ ਤੁਸੀਂ ਜੇਕਰ ਕੱਲ ਨੂੰ ਅਮਰਪਾਲ ਆਉਂਦਾ ਜਾਂ ਕੋਈ ਹੋਰ ਆਉਂਦਾ ਜੇ ਕੱਲ ਨੂੰ ਕੋਈ ਪਾਰਟੀ ਬਣਾਉਂਦਾ ਪੰਥ ਦੇ ਨਾਮ ਤੇ ਅਸੀਂ ਉਹਨਾਂ ਨਾਲ ਜੁੜ ਜਾਾਂਗੇ ਤੇ ਸਾਡੇ ਕੋਈ ਸਾਡੀਆਂ ਵੀ ਕੋਈ ਨਾ ਕੋਈ ਜਿਹੜੀਆਂ ਕਹਿ ਲੋ ਸੀਟਾਂ ਨਿਕਲ ਆਉਣੀਆਂ ਪਰ ਅਸਲ ਦੇ ਵਿੱਚ ਗੱਲ ਇਹ ਆ ਕਿ ਤੁਸੀਂ ਪੰਜਾਬ ਦੇ ਲੋਕਾਂ ਵਾਸਤੇ ਨਹੀਂ ਆਰਧੀਆਂ ਸੀਟਾਂ ਵਾਸਤੇ ਬਾਗੀ ਤੇ ਆਰਧੀਆਂ ਸੀਟਾਂ ਵਾਸਤੇ ਰੌਲਾ ਪਾਉਂਦੇ ਆ ਜੇਕਰ ਬਾਦਲ ਨੂੰ ਫਿਕਰਾ ਪੰਜਾਬ ਦਾ ਛੱਡੇ ਕਾਂਗਰਸ ਆ ਝਾੜੂ ਵਾਲਿਆਂ ਦਾ ਖੜਾ ਛੱਡੇ ਭਾਜਪੀ ਦਾ ਖੜਾ ਇਹਨਾਂ ਦੇ ਖਿਲਾਫ ਬੋਲਣ ਦੇ ਨਾਲੋ ਤਾਂ ਪੰਜਾਬ ਦੇ ਲੋਕਾਂ ਦਾ ਜਿਹੜਾ ਕੁਝ ਤੁਸੀਂ ਸਵਾਰਨਾ ਚਾਹੁੰਦੇ ਆ ਉਹ ਸਵਾਰ ਕੇ ਵਿਖਾਓ ਤੁਹਾਡੇ ਪੰਜਾਬ ਦੇ ਲੋਕ ਜਿਹੜਾ ਗਰੀਬ ਹੋਵੇ ਚਾਹੇ ਕਿਸੇ ਧਰਮ ਦਾ ਤੁਸੀਂ ਆਪ ਦੇ ਆਪ ਨੂੰ ਸੇ ਆਪ ਦੇ ਆਪ ਨੂੰ ਸਿੱਖਾਂ ਦੇ ਪੁੱਤ ਕਹਿੰਨੇ ਆ ਪਰ ਜਿਹੜਾ ਗਰੀਬ ਸਿੱਖਾ ਹਸਪੀਟਲ ਦੇ ਵਿੱਚ ਉਹ ਵੀ ਵਿਚਾਰਾ ਕਈ ਵਾਰ ਬਿਨਾਂ ਇਲਾਜ ਤੋਂ ਦੁਨੀਆ ਛੱਡ ਕੇ ਗਿਆ ਗਰੀਬ ਸਿੱਖ ਤੇ ਉਸ ਟਾਈਮ ਤੁਸੀਂ ਕਿੱਥੇ ਜਾਵਟਦੇ ਉਦੋਂ ਤੁਹਾਡਾ ਜਿਹੜਾ ਕਹਿ ਲੋ ਅੱਜ ਤੁਸੀਂ ਪੰਥ ਦੇ ਲੋਕਾਂ ਦੀ ਗੱਲ ਕਰਦੇ ਆ ਜਿਹੜਾ ਕਹਿ ਲੋ ਕਿ ਹਾਂ ਜਿਹੜੇ ਪੰਥ ਦੇ ਨਾਲ ਜੁੜੇ ਹੋਏ ਲੋਕ ਜਿਹੜੇ ਗੁਰੂ ਦੇ ਨਾਲ ਜੁੜੇ ਹੋਏ ਤੁਸੀਂ ਆਪ ਦੇ ਆਪ ਨੂੰ ਬੜੇ ਕੌਮੀਕਾਰੀ ਕਹਿੰਨੇ ਆ ਤੇ ਪਰ ਉਦੋਂ ਤੁਹਾਡਾ ਇਹ ਜਿਹੜਾ ਕੌਮੀ ਕਾਰੀ ਖੂਨ ਆ ਉਦੋਂ ਇਹ ਕਿੱਥੇ ਜਾਵੜਦਾ ਅਸਲ ਤਾਂ ਗੱਲ ਇਹ ਆ ਕਿ ਤੁਸੀਂ ਸਿਰ ਤੇ ਸਿਰਪ ਸਾਰੇ ਰਾਜ ਕਰਨ ਵਾਸਤੇ ਆਪ ਦਾ ਪੂਰੇ ਇੱਕ ਝਟ ਹੋ ਜਾਣੇ ਆ ਜਦੋਂ ਤੁਹਾਨੂੰ ਰਾਜ ਨਹੀਂ ਮਿਲਦਾ ਉਦੋਂ ਤੁਸੀਂ ਵੇਣੇ ਆ ਕਿ ਹੁਣ ਸਾਨੂੰ ਇਹਦੇ ਨਾਲ ਸੀਟਾਂ ਨਹੀਂ ਆਉਣਾਂ ਉਹਦੇ ਨਾਲ ਸੀਟਾਂ ਆਉਣਗੀਆਂ ਉਹ ਬਰਾਵੋ ਤੁਸੀਂ ਨਾ ਤਾਂ ਪੰਜਾਬ ਦਾ ਭਲਾ ਚਾਹੁੰਦੇ ਸੀ ਨਾ ਹੀ ਤੁਸੀਂ ਕਰੋਗੇ ਤੁਸੀਂ ਪੰਜਾਬ ਦਾ ਭਲਾ ਜਦੋਂ ਤੁਹਾਡੇ ਇਹਨਾਂ ਦੀ ਸਰਕਾਰ ਪੰਜ ਵਾਰੀ ਰਹਿ ਗਈ ਤੁਸੀਂ ਉਦੋਂ ਰੌਲਾ ਨਹੀਂ ਪਾਇਆ ਇਹਨਾਂ ਦੀ 10 ਸਾਲ ਲਗਾਤਾਰ ਸਰਕਾਰ ਚੱਲੀ ਤੁਸੀਂ ਉਦੋਂ ਰੌਲਾ ਨਹੀਂ ਪਾਇਆ ਉਦੋਂ ਕਈਆਂ ਨੇ ਤੁਸੀਂ ਆਪਦੇ ਆਪ ਦੇ ਹਲਕੇ ਸੰਭੇ ਸੀ ਉਦੋਂ ਤੁਹਾਨੂੰ ਇੰਚਾਰਜ ਬਣਾਇਆ ਸੀ ਉਦੋਂ ਤੁਹਾਡੀਆਂ ਚੱਲਦੀਆਂ ਸੀਂਗਾਂ ਪਰ ਸਭ ਤੋਂ ਵੱਡੀ ਗੱਲ ਤੇ ਆ ਕਿ ਪੰਜਾਬ ਦੇ ਲੋਕਾਂ ਦੀ ਨਹੀਂ ਚੱਲਦੀ ਸੀ ਤੁਹਾਡੇ ਲੀਡਰਾਂ ਦੀ ਚੱਲਦੀ ਸੀ ਤੁਹਾਡੇ ਪਿੰਡਾਂ ਦੇ ਵਿੱਚ ਸਕੂਲ 8ਵੀਂ 8ਵੀਂ ਦੇ ਸੀ ਤੁਹਾਨੂੰ ਲੋਕਾਂ ਕੇ ਤਰਲੇ ਪਉਂਦੇ ਸੀ ਪਰ ਤੁਸੀਂ ਤਰ ਲਿਆਂਦੀ ਨਹੀਂ ਸੁਣਦੇ ਸੀ ਤੁਸੀਂ ਉਹ ਪਿੰਡਾਂ ਦੇ ਜਿਹੜੇ ਪੰਜਵੀਂ ਤੋਂ ਲੈ ਕੇ ਅੱਠਵੀਂ ਤੱਕ ਦੇ ਸਕੂਲ ਸੀ ਤੁਸੀਂ ਦਸਵੀਂ ਦੇ ਨਹੀਂ ਹੋਣ ਦਿੱਤੇ ਤੁਸੀਂ ਬਾਰ੍ਹਵੀਂ ਦੇ ਨਹੀਂ ਹੋਣ ਦਿੱਤੇ ਫੋਨ ਕਿਹਦਾ ਸੁਖਵੀਰ ਦਾ ਅੱਜ ਸੁਖਵੀਰ ਦੇ ਐਂਟੀ ਹੋਈ ਜਾਂਨੇ ਆ ਕਾਰਨ ਕਿ ਤੁਹਾਡੀਆਂ ਸੀਟਾਂ ਨਹੀਂ ਨਿਕਲ ਰਹੀਆਂ ਜੇਕਰ ਕੌਮ ਨੂੰ ਤਾਂ ਚੱਕਣਾ ਹੋਵੇ ਜੇਕਰ ਪੰਜਾਬ ਨੂੰ ਤਾਂ ਚੱਕਣਾ ਤਾਂ ਇਹਨੂੰ ਸਿਰਫ ਤਿੰਨ ਚੀਜ਼ਾਂ ਬਚਾ ਸਕਦੀਆਂ ਪਹਿਲੀ ਹੈਗੀ ਆ ਸਿਹਤ ਬਿਲੋਕੀ ਬਿਨਾ ਇਲਾਜ ਤੋਂ ਦੁਨੀਆ ਛੱਡਦੇ ਆ ਇਹ ਇਲਾਜ ਲੋਕਾਂ ਕੋਲ ਆਣੀਗਾ ਪਹਿਲੀ ਚੀਜ਼ ਚਾਹੀਦੀ ਸੀ ਪੰਜਾਬ ਨੂੰ ਇਹ ਦੂਜੀ ਚਾਹੀਦੀ ਸੀ ਸਿੱਖਿਆ ਸਿੱਖਿਆ ਹੈਣੀਗੀ ਤੁਹਾਡੇ ਬੱਚੇ ਤਗੜੇ ਕਾਲਜਾਂ ਸਕੂਲਾਂ ਦੇ ਵਿੱਚ ਪੜ੍ਹਿਆ ਜੇਕਰ ਇਹ ਗੱਲ ਝੂਠ ਆ ਤੇ ਪੰਜਾਬ ਦੇ ਲੋਕ ਦੱਸ ਦੇਣ ਕਿ ਪੰਜਾਬ ਦੇ ਲੋਕੋ ਤੁਸੀਂ ਦੱਸੋ ਜਿੱਥੇ ਤੁਹਾਡੇ ਬੱਚੇ ਪੜ੍ਹਦੇ ਸੀ ਜਿੱਥੇ ਟੀਚਰ ਪੂਰੇ ਆਣੀ ਸੀ ਜਿੱਥੇ ਕਈ ਵਾਰ ਲਾਈਟ ਜਾਵੜਦੀ ਸੀ ਜਿਹੜੇ ਸਕੂਲਾਂ ਦੇ ਵਿੱਚ ਇਹ ਜਿੱਥੇ ਤੁਹਾਡੇ ਬੱਚੇ ਪੜ੍ਹਦੇ ਸੀ ਕੀ ਕਿਸੇ ਅਕਾਲੀ ਦਲ ਦੇ ਲੀਡਰ ਦਾ ਬੱਚਾ ਪੜ੍ਹਦਾ ਸੀ ਉਦੋਂ ਇਹ ਬਾਗੀ ਕਿਉਂ ਨਹੀਂ ਹੋਏ ਕੀ ਜਦੋਂ ਤੁਹਾਡਾ ਸਰਕਾਰੀ ਹਸਪੀਟਲ 'ਚੋਂ ਇਲਾਜ ਹੁੰਦਾ ਸੀ ਕੀ ਕਦੇ ਤੁਹਾਡਾ ਕਿਸੇ ਅਕਾਲੀ ਦਲ ਦੇ ਲੀਡਰ ਦੇ ਨਾਲ ਬਰਾਬਰ ਇਲਾਜ ਹੋਇਆ ਤੁਸੀਂ ਦੱਸੋ ਤੁਸੀਂ ਐਵੇਂ ਝੰਡੇ ਚੱਕੀ ਰੱਖਦੇ ਆ ਪਰ ਤੁਹਾਡੀ ਕਿਸੇ ਨੇ ਬਾਤ ਨਹੀਂ ਪੁੱਛੀ ਯਾਦ ਰੱਖ ਲਓ ਅੱਜ ਜੋ ਤੁਸੀਂ ਮਰਜੀ ਕਹੀ ਜਾਓ ਸਭ ਤੋਂ ਵੱਡੀ ਗੱਲ ਤੇ ਸੀ ਕਿ ਅੱਜ ਤੁਸੀਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਂਦੇ ਰਹੋ ਚਾਹੇ ਬਾਦਲਾਂ ਦੀ ਸਰਕਾਰ ਵੇਲੇ ਫਰੋਲੋ ਉਦੋਂ ਵੀ ਕੀ ਹੁੰਦਾ ਸੀ ਕਿ ਸਰਕਾਰੀ ਹਸਪਤਾਲਾਂ 'ਚ ਡਾਕਟਰ ਵੀ ਪੂਰੇ ਹੁੰਦੇ ਸੀ ਮਸ਼ੀਨਾਂ ਵੀ ਪੂਰੀਆਂ ਤੇ ਜ਼ਿਆਦਾਤਰ ਮਰੀਜ਼ ਵੀ ਉੱਥੇ ਹੁੰਦੇ ਸੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ 'ਚ ਟੀਚਰ ਵੀ ਪੂਰੇ ਹੁੰਦੇ ਸੀ ਕਿ ਉੱਥੇ ਪੜ੍ਹਾਈ ਵੀ ਤਗੜੀ ਹੋਣੀ ਤਾਂ ਕਰਕੇ ਇਹਨਾਂ ਦੇ ਲੀਡਰਾਂ ਦੇ ਬੱਚਿਆਂ ਦੇ ਉੱਥੇ ਇਹ ਜਿਹੜੇ ਕੱਲ ਉੱਥੇ ਪੜ੍ਹੇ ਜਾਂਦੇ ਸੀ ਔਰ ਜਿੱਥੇ ਤੁਹਾਡੇ ਬੱਚੇ ਪੜ੍ਹਦੇ ਸੀ ਉੱਥੇ ਨਾ ਤਾਂ ਟੀਚਰ ਸੀ ਅੱਜ ਕਿਹੜਾ ਹੈਗੇ ਆ ਨਾ ਟੀਚਰ ਜਿੱਥੇ ਤੁਹਾਡੇ ਇਲਾਜ ਉਹਨੇ ਨਾ ਡਾਕਟਰ ਪੂਰੇ ਹੋਣੇ ਨਾ ਮਸ਼ੀਨਾਂ ਪੂਰੀਆਂ ਹੋਣੀਆਂ ਤੇ ਫਿਰ ਇਹ ਬਾਗੀ ਉਸ ਸਮੇਂ ਕਿਉਂ ਨਹੀਂ ਹੋਏ ਅੱਜ ਬਾਗੀ ਕਿਉਂ ਹੋ ਰਹੇ ਆ ਬਾਗੀ ਜਿਹੜੇ ਅੱਜ ਹੋਏ ਆ ਏ ਮੇਰੇ ਸਵਾਲੀ ਜਨਤਾ ਦੇ ਸਵਾਲ ਆ ਤੇ ਅਸੀਂ ਵੀ ਜਨਤਾ ਦੇ ਵਿੱਚ ਆਉਨੇ ਆ ਪੰਜਾਬ ਦੇ ਲੋਕਾਂ ਦੇ ਵਿੱਚ ਆਉਨੇ ਆ ਕਿ ਹਾਂ ਭਾਈ ਤੁਹਾਡੀਆਂ ਕੋਠਾਂ ਨ ਤਗੜੀਆਂ ਪਈਆਂ ਤੁਹਾਡੀਆਂ ਬਿਲਡਿੰਗਾਂ ਤਗੜੀਆਂ ਪਈਆਂ ਤੁਹਾਡੇ ਕੋਲ ਗੱਡੀਆਂ ਤਗੜੀਆਂ ਤੇ ਗਰੀਬ ਲੋਕ ਸਾਈਕਲਾਂ ਤੋਂ ਤਰਸਦੇ ਫਿਰਦੇ ਸੀ ਉਸ ਟਾਈਮ ਤੇ ਬਾਗੀ ਨਹੀਂ ਓਏ ਕਿਉਂਕਿ ਉਸ ਟਾਈਮ ਤੇ ਰਾਜ ਤੁਹਾਡਾ ਸੀ ਅੱਜ ਸਿਰਫ ਇੰਨੀ ਇੱਕ ਗੱਲ ਆ ਕਿ ਤੁਹਾਨੂੰ ਪਤਾ ਲੱਗ ਗਿਆ ਆਉਣ ਵਾਲਾ ਭਵਿੱਖ ਹੈ ਨਹੀਂਗਾ ਇਸ ਕਰਕੇ ਬਾਗੀ ਹੋ ਜਾਓ ਕਿ ਕਿਸੇ ਨਾਲ ਹੋਰ ਹੋ ਜਾਣਗੇ ਉਥੋਂ ਸੀਟਾਂ ਨਿਕਲ ਆਉਣਗੀਆਂ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਭਾਈ ਆ ਇੱਕ ਇੱਕੋ ਗੱਲ ਕਹੂੰਗਾ ਕਿ ਗੱਲ ਬਦਲੂ ਸਿਰਫ ਸੀਟਾਂ ਵਾਸਤੇ ਇਹ ਪੰਜਾਬ ਦਾ ਕਦੇ ਵੀ ਭਲਾ ਨਹੀਂ ਕਰਨਗੇ ਕੋਈ ਪਾਲਤੀ ਨਹੀਂ ਪੰਜਾਬ ਦਾ ਭਲਾ ਕਰਨ ਨੂੰ ਫਿਰਦੀ ਜਿਹੜੀ ਕਰਨ ਨੂੰ ਫਿਰਦੀ ਉਹ ਸਾਹਮਣੇ ਆ ਜੇ ਤਾਂ ਉਹਦੇ ਬੱਚੇ ਸਰਕਾਰੀ ਸਕੂਲਾਂ ਚ ਪੜ੍ਹੇ ਆ ਜੇ ਉਹਨਾਂ ਦੇ ਇਲਾਜ ਸਰਕਾਰੀ ਹਸਪੀਟਲਾਂ ਚ ਹੋਏ ਆ ਤਾਂ ਅਸੀਂ ਨਾਲ ਤੋਰ ਨੂੰ ਤਿਆਰ ਉਹਨਾਂ ਦੇ ਪਹਿਲਾ ਸਰਕਾਰੀ ਹਸਪਤਾਲ ਸਰਕਾਰੀ ਸਕੂਲ ਤੇ ਰੁਜ਼ਗਾਰ ਲੋਕਾਂ ਨੂੰ ਮੁਹੱਈਆ ਕਰਾਓ ਲੋਕਾਂ ਨੂੰ ਇਹ ਤਿੰਨ ਚੀਜ਼ਾਂ ਦਿਓ ਅਸੀਂ ਤੁਹਾਡੇ ਨਾਲ ਤੁਰਾਂਗੇ ਇਹ ਚੀਜ਼ਾਂ ਲੋਕਾਂ ਕੋਲ ਨਹੀਂ ਕਰੋੜਾਂ ਰੁਪਈਆ ਦੇ ਬੈਨਰ ਜੇ ਲਾਉਨੇ ਆ ਕਰੋੜਾਂ ਰੁਪਈਆ ਹਸਪਤਾਲਾਂ ਤੇ ਲਾ ਦਿਆ ਕਰੋ ਜਿਹੜੇ ਆ ਤੁਸੀਂ ਗੱਡੀਆਂ ਦਾ ਤੇਲ ਬਾਲ-ਬਾਲ ਕੇ ਲੋਕਾਂ ਕੋਲ ਜਾਂਦੇ ਆ ਜਦ ਲੋਕਾਂ ਨੂੰ ਆਪਣੇ ਆਪ ਆ ਪਤਾ ਲੱਗ ਜਾਊ ਕਿ ਭਾਈ ਅੱਜ ਹਸਪਤਾਲ ਚੰਗੇ ਆ ਸਕੂਲ ਚੰਗੇ ਆ ਰੁਜ਼ਗਾਰ ਹੈਗਾ ਪਰ ਲੋਕਾਂ ਵਾਸਤੇ ਤੁਸੀਂ ਰੁਜ਼ਗਾਰ ਨਹੀਂ ਲਿਆਂਦਾ ਤੁਸੀਂ ਕੋਈ ਕਾਰੋਬਾਰ ਨਹੀਂ ਲਿਆਂਦੇ ਤੇ ਬੱਚੇ ਸਾਡੇ ਸੱਤ ਸਮੁੰਦਰੋਂ ਪਾਰ ਹੋ ਗਏ ਤੇ ਅੱਜ ਬਾਕੀ ਹੋ ਗਏ ਤੇ ਜਿਹੜੇ ਬਾਕੀ ਹੋ ਗਏ ਉਹਨਾਂ ਵਾਸਤੇ ਸੁਖਬੀਰ ਬਾਦ ਦਾ ਰੌਲਾ ਪਾਈ ਜਾਂਦਾ ਭਰਾਵੋ ਤੁਹਾਡੇ ਚੋਂ ਸਾਡੇ ਵਾਸਤੇ ਕਿਸੇ ਨੇ ਵੀ ਗੱਲ ਨਹੀਂ ਕੀਤੀ ਨਾ ਤਾਂ ਤੁਸੀਂ ਬੇਰੁਜ਼ਗਾਰਾਂ ਵਾਸਤੇ ਗੱਲ ਕੀਤੀ ਆ ਨਾ ਤੁਸੀਂ ਗਰੀਬ ਲੋਕਾਂ ਵਾਸਤੇ ਗੱਲ ਕੀਤੀ ਆ ਨਾ ਬੇਇਲਾਜਿਆਂ ਵਾਸਤੇ ਗੱਲ ਕੀਤੀ ਆ ਗੱਲ ਕੀਤੀ ਤਾਂ ਆਪਦੇ ਘਰਬਾਰਾਂ ਦੀ ਕੀਤੀ ਆ ਆਪਦੀ ਪਾਰਟੀ ਵਾਸਤੇ ਕੀਤੀ ਆ ਪੰਜਾਬ ਦੇ ਲੋਕਾਂ ਵਾਸਤੇ ਗੱਲ ਨਹੀਂ ਕੀਤੀ ਤੇ ਜੇਕਰ ਇਹ ਗੱਲਾਂ ਤੁਹਾਨੂੰ ਗਲਤ ਲੱਗਦੀਆਂ ਤਾਂ ਲੱਗੀ ਜਾਣ ਪਰ ਜੇ ਪੰਜਾਬ ਦੇ ਲੋਕਾਂ ਨੂੰ ਗੱਲ ਗਲਤ ਲੱਗਦੀ ਉਹਨਾਂ ਕੋਲੋਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ